ਨਹੀਂ, ਮੈਂ ਬੋਲਿਆ ਵਾਲਾ ਕਦੇ ਨਹੀਂ, ਵੈਸੇ ਤਾਂ ਗੱਲਾਂ ਕਰੋ ਤਾਂ ਬੜੇ।
ਤੁਸੀਂ ਚੁੱਪ ਵੀ ਨਹੀਂ ਰਹਿੰਦੇ।
ਆ ਸ਼ੁਰੂ ਹੋ ਜੀ ਇਹਦਾ। ਜੈ ਹਿੰਦ। ਇਹ ਮੈਂ ਕੁਛ ਨਹੀਂ ਬੋਲਾਂਗਾ। ਮਾਸਟਰ ਜੀ ਨੇ ਗੱਲ ਸੁਣਾਈ ਏ ਵੀ ਆਮ ਆਦਮੀ ਪਾਰਟੀ ਨੂੰ ਸਾਨੂੰ ਲੋਕ ਟਿੱਚਰਾਂ ਕਰਦੇ ਹੁੰਦੇ ਸੀ। ਇਸੇ ਮਹੱਲੇ 'ਚ ਮੈਂ ਪੋਸਟਰ ਲਾਉਣ ਆਇਆ ਸੀ, ਸਾਡੇ ਪੋਸਟਰ ਪਾੜਤੇ ਸੀ ਵੀ ਇਹ ਕੂਚੀ ਵਾਲਿਆਂ ਦੇ ਪੋਸਟਰ ਨਹੀਂ ਲੱਗਣ ਦੇਣੇ। ਅੱਜ ਉਸੇ ਵਾਰਡ ਦੇ ਵਿੱਚ ਐਮਐਲਏ ਸਾਹਿਬ ਜਗਦੀਪ ਕੰਬੋਜ ਗੋਲਡੀ ਜੀ ਦੇ ਸਹਿਯੋਗ ਨਾਲ ਕਾਕਾ ਸਿਡਾਣਾ, ਮੋਬਾਈਲ ਯੂਨੀਅਨ ਦਾ ਪ੍ਰਧਾਨ, ਮੇਰਾ ਭਤੀਜਾ, ਮੇਰੇ ਪਿੰਡ ਤੇ ਮੇਰਾ ਪਿੰਡ ਮੋਹਕਮ ਰਾਈ ਤੇ ਅਸੀਂ ਇਕੱਠੇ ਇੱਕੋ ਪਿੰਡ ਦੇ ਆ, ਤੇ ਐਮਐਲਏ ਸਾਹਿਬ ਨੇ ਇਹਨਾਂ ਨੂੰ ਜੁਆਇਨ ਕਰਾਇਆ ਹੈ। ਮੈਨੂੰ ਬਹੁਤ ਖੁਸ਼ੀ ਏ। ਇਹਦੇ 'ਚ ਮੈਂ ਧੰਨਵਾਦ ਐਮਐਲਏ ਸਾਹਿਬ ਦਾ ਹੀ ਕਰਾਂਗਾ, ਜਿਹੜਾ ਇਹਨਾਂ ਬੰਦਿਆਂ ਨੂੰ ਇਕੱਠਾ ਕੀਤਾ। ਸਾਨੂੰ ਤਾਂ ਸਾਰੇ ਟਿੱਚਰਾਂ ਕਰਦੇ ਸੀ ਪਿੱਛੋਂ ਵੀ ਇਹ ਝਾੜੂ ਵਾਲੇ, ਸਾਨੂੰ ਤਾਂ ਲੋਕੀ ਟਿੱਚਰਾਂ ਕਰਦੇ ਸੀ। ਮੈਂ ਭਗਵੰਤ ਮਾਨ ਦੇ ਇਲੈਕਸ਼ਨ ਦੇ ਵਿੱਚ ਦਫ਼ਤਰ ਦਾ ਇੰਚਾਰਜ ਹੁੰਦਾ ਸੀ, ਮਾਸਟਰ ਜੀ ਕੰਪੇਨ ਦੇ ਇੰਚਾਰਜ ਹੁੰਦੇ ਸੀ। ਅਸੀਂ ਰਕਸ਼ਾ ਕਿਰਾਏ ਤੇ ਕਰਨ ਗਏ, ਉਹ ਪੰਜ ਰਕਸ਼ੇ ਵਾਲਿਆਂ ਨੂੰ ਮੈਂ ਕਿਹਾ ਵੀ 200-200 ਰੁਪਈਆ ਲੈ ਲਿਆ ਜੇ, ਚਲੋ ਮਾਨ ਸਾਹਿਬ ਨੇ ਕਿਹਾ ਜਿੰਨੇ ਖਰਚਾ ਖੁਰਚਾ ਹੋਵੇ ਕਰ ਦਿਆ ਜੇ, ਤੇ ਮੈਂ ਕਰ ਆਇਆ। ਬਾਅਦ ਚ ਪਤਾ ਲੱਗਿਆ ਜੀ 43 ਰਕਸ਼ੇ ਮੰਟਾ ਸਾਹਿਬ ਨੇ ਰੋਡ ਵਾਲੀ ਘੱਲ ਦਿੱਤੇ। ਆਹੋ, ਇੱਥੋਂ ਰਕਸ਼ੇ ਹੀ ਗਾਇਬ, ਸਾਨੂੰ ਰਕਸ਼ਾ ਹੀ ਕੋਈ ਨਹੀਂ ਦਿੰਦਾ। ਆਹ ਹਾਲਾਤ ਸਨ ਸਾਡੇ। ਬਾਕੀ ਇਹ ਹੋਰ ਵੀ ਸਾਥੀ ਰਲੋ ਮਿੱਤਰੋ, ਅਸੀਂ ਬਦਲਾਅ ਕਰਨ ਆਏ ਆ। ਅਸੀਂ ਸਿਸਟਮ ਬਦਲਣ ਆਏ ਆ ਵੀ ਸਾਰਿਆਂ ਦਾ ਸਹਿਯੋਗ ਚਾਹੀਦਾ ਹੈ। ਅਸੀਂ ਤਾਂ ਕਹਿੰਦੇ ਆ ਸਾਰੇ ਮਿੱਤਰ ਰਲੋ। ਤੁਸੀਂ 70 ਸਾਲ ਅਕਾਲੀ ਕਾਂਗਰਸ ਦੀ ਸਪੋਰਟ ਕੀਤੀ ਏ ਤੇ ਤੁਸੀਂ ਕੀ ਖੱਟਿਆ? ਅੱਜ ਮੇਰੇ ਗਰੀਬ ਭਰਾ ਮਹਾਜਨ ਮੈਨੂੰ ਰੇਹੜੀਆਂ ਤੇ ਮਿਲਦੇ ਨੇ, ਕਹਿੰਦੇ ਰਾਜੂ ਸਰਕਾਰ 2 ਸਾਲ ਹੋ ਗਏ ਬਿਜਲੀ ਦਾ ਬਿੱਲ ਹੀ ਕੋਈ ਨਹੀਂ ਆਇਆ। ਤੇ ਪਹਿਲੀ ਵਾਰੀ ਸਾਨੂੰ ਸਹੂਲਤਾਂ ਮਿਲੀਆਂ ਨੇ। ਤੇ 2 ਸਾਲਾਂ 'ਚ ਮਾਸਟਰ ਜੀ ਨੇ, ਸਾਡੇ ਗੁਰੂ ਜੀ ਨੇ ਦੱਸਿਆ ਕਿ 2 ਸਾਲਾਂ 'ਚ ਤੁਹਾਡੇ ਬੱਚੇ ਆ ਸੀ, 5 ਸਾਲਾਂ ਬਾਅਦ ਨਾ ਅਕਾਲੀ ਲੱਭਣਗੇ ਨਾ ਕਾਂਗਰਸੀ ਲੱਭਣਗੇ। ਜੈ ਹਿੰਦ, ਧੰਨਵਾਦ।